ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਉਹਨਾਂ ਦੀ ਪਤਨੀ ਨੇ ਭੁੱਖ ਹੜਤਾਲ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਗੱਲਬਾਤ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨਹੀਂ ਕਰਵਾਈ ਜਾ ਰਹੀ ਤੇ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਰੋਸ ਪ੍ਰਗਟਾਇਆ ਜਾ ਰਿਹਾ ਹੈ ਤੇ ਕਿਹਾ ਕਿ ਸੋਮਵਾਰ, ਮੰਗਲਵਾਰ ਅਤੇ ਸ਼ਨੀਵਾਰ ਅਤੇ ਸ਼ੁੱਕਰਵਾਰ ਨੂੰ ਜਿਹੜੀ ਗੱਲ ਕਰਵਾਈ ਜਾਂਦੀ ਸੀ, ਪਰੰਤੂ ਜਿਹੜੇ ਕਈ ਦਿਨ ਹੋ ਗਏ ਤੇ ਜਿਸ ਦੇ ਚੱਲਦੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਹਨਾਂ ਦੀ ਗੱਲਬਾਤ ਨਹੀਂ ਹੋ ਰਹੀ ਤੇ ਜਿਸ ਦੇ ਦੌਰਾਨ ਉਹਨਾਂ ਦੇ ਪਰਿਵਾਰ ਦੇ ਵੱਲੋਂ ਰੋਸ ਪ੍ਰਗਟਾਇਆ ਗਿਆ ਅਤੇ ਉੱਥੇ ਹੀ ਉਹਨਾਂ ਦੀ ਪਤਨੀ ਨੇ ਭੁੱਖ ਹੜਤਾਲ ਵੀ ਜਿਹੜੀ ਸ਼ੁਰੂ ਕਰ ਦਿੱਤੀ ਹੈ ਤੇ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬੀਤੇ ਕੱਲ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਬੈਰਕ ਦੇ ਵਿੱਚੋਂ ਜਿਹੜਾ ਉਹਨਾਂ ਦੇ ਕੈਦੀਆਂ ਸਾਥੀਆਂ ਦੀ ਬੈਰਕ ਦੇ ਵਿੱਚੋਂ ਜਿਹੜੇ ਮੋਬਾਈਲ ਤੇ ਹੋਰ ਚੀਜ਼ਾਂ ਵੀ ਜਿਹੜੀਆਂ ਬਰਾਮਦ ਹੋਈਆਂ ਤੇ ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਦਾ ਕਹਿਣਾ ਹੈ ਕਿ ਇਹ ਸਾਰੇ ਇਲਜ਼ਾਮ ਝੂਠੇ ਨੇ ਤੇ ਜਿਸ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ NSA ਖਤਮ ਹੋਣ ਵਾਲੀ ਸੀ ਤੇ ਜਿਸ ਦੇ ਦੌਰਾਨ ਹੁਣ ਸਾਜ਼ਿਸ਼ਾਂ ਨੇ ਜਿਹੜੀਆਂ ਸਾਡੇ ਸਿੰਘਾਂ ਨੂੰ ਲੈ ਕੇ ਰਚੀਆਂ ਜਾ ਰਹੀਆਂ ਨੇ ਤੇ ਜਿਸ ਦੇ ਦੌਰਾਨ ਇਹ ਸਾਰੇ ਜਿਹੜੇ ਪਲਾਨ ਬਣਾਏ ਜਾ ਰਹੇ ਨੇ ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਇਹ ਵੱਡੇ ਬਿਆਨ ਦਿੱਤੇ ਗਏ ਨੇ। ਤੇ ਬੀਤੇ ਕੱਲ ਦੇ ਵਿੱਚ ਕਾਫੀ ਖਬਰਾਂ ਉੱਡ ਰਹੀਆਂ ਸੀ ਕਿ ਜਿਸ ਦੇ ਦੌਰਾਨ ਕਿਹਾ ਜਾ ਰਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੀ ਬੇਰਕ ਦੇ ਵਿੱਚ ਮੋਬਾਈਲ ਅਤੇ ਕੁਝ ਕੈਮਰੇ ਅਤੇ ਕੁਝ ਹੋਰ ਚੀਜ਼ਾਂ ਵੀ ਜਿਹੜੀਆਂ ਬਰਾਮਦ ਹੋਈਆਂ ਤੇ ਉਹਨਾਂ ਦੇ ਪਰਿਵਾਰ ਦਾ ਕਹਿਣਾ ਹੈ ਕਿ ਇਹ ਜਿਹੜੇ ਇਲਜ਼ਾਮ ਨੇ ਸਾਰੇ ਝੂਠੇ ਨੇ ਤੇ ਜਿਸ ਦੇ ਵਿੱਚ ਹੁਣ ਫਸਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ NSA ਜਿਹੜਾ ਖਤਮ ਹੋਣ ਵਾਲਾ ਸੀ ਤੇ ਜਿਸ ਦੇ ਦੌਰਾਨ ਹੁਣ ਜਿਹੜੀਆਂ ਵੱਡੀਆਂ ਸਾਜ਼ਿਸ਼ਾਂ ਨੇ ਉਹ ਜੇਲ੍ਹ ਪ੍ਰਸ਼ਾਸਨ ਨੇ ਰਚੀਆਂ ਨੇ ਤੇ ਉਹਨਾਂ ਨੇ ਕਿਹਾ ਕਿ ਜੇਕਰ ਇਹ ਚੀਜ਼ਾਂ ਜਿਹੜੀਆਂ ਬਰਾਮਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੀ ਬੇਰਕ ਦੇ ਵਿੱਚੋਂ ਮਿਲੀਆਂ ਨੇ ਤਾਂ ਇਹ ਵੀ ਤਾਂ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਹੀ ਦਿੱਤੀਆਂ ਗਈਆਂ ਨੇ, ਤਾਂ ਹੀ ਉਹਨਾਂ ਦੇ ਕੋਲੋਂ ਬਰਾਮਦ ਹੋਈਆਂ ਨੇ ਤੇ ਜਿਸ ਦੇ ਚੱਲਦੇ ਪਰਿਵਾਰ ਦੇ ਵੱਲੋਂ ਇਹ ਵੱਡੇ ਖੁਲਾਸੇ ਵੀ ਕੀਤੇ ਗਏ ਨੇ ਤੇ ਉਹਨਾਂ ਨੇ ਜੇਲ੍ਹ ਪ੍ਰਸ਼ਾਸਨ ਤੇ ਪਲਟਵਾਰ ਕੀਤਾ ਹੈ ਤੇ ਉੱਥੇ ਹੀ ਉਹਨਾਂ ਦੀ ਜਿਹੜੀ ਪਤਨੀ ਆ ਉਹਨਾਂ ਦੇ ਵੱਲੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਤੇ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਰੋਸ ਪ੍ਰਗਟਾਇਆ ਤੇ ਕਿਹਾ ਕਿ ਉਹਨਾਂ ਦੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੇ, ਵਾਰਿਸ ਪੰਜਾਬ ਦੇ ਜਿਹੜੇ ਮੁਖੀ ਨੇ, ਉਹਨਾਂ ਦੇ ਵੱਲੋਂ ਜਿਹੜੀ ਗੱਲਬਾਤ ਨਹੀਂ ਕੀਤੀ ਜਾ ਰਹੀ ਤੇ ਜੇਲ੍ਹ ਪ੍ਰਸ਼ਾਸਨ ਨੇ ਜਿਹੜੀ ਪਹਿਲਾਂ ਜਿਹੜੀ ਸੋਮਵਾਰ, ਮੰਗਲਵਾਰ ਅਤੇ ਸ਼ਨੀਵਾਰ ਅਤੇ ਐਤਵਾਰ ਨੂੰ ਗੱਲ ਕਰਵਾਈ ਜਾ ਰਹੀ ਸੀ, ਪਰੰਤੂ ਹੁਣ ਕਾਫੀ ਦਿਨ ਹੋ ਗਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਹਨਾਂ ਦੀ ਗੱਲਬਾਤ ਨਹੀਂ ਹੋ ਰਹੀ ਤੇ ਜਿਸ ਦੇ ਦੌਰਾਨ ਉਹਨਾਂ ਦੇ ਵੱਲੋਂ ਰੋਸ ਪ੍ਰਗਟਾਇਆ ਜਾ ਰਿਹਾ ਹੈ ਤੇ ਜਿਸ ਦੇ ਚੱਲਦੇ ਉਹਨਾਂ ਨੇ ਕਿਹਾ ਕਿ ਜਿਹੜੀ ਭੁੱਖ ਹੜਤਾਲ ਹੈ ਸ਼ੁਰੂ ਕਰ ਦਿੱਤੀ ਹੈ ਤੇ ਜੇਕਰ ਇਸੇ ਤਰ੍ਹਾਂ ਸੰਘਰਸ਼ ਰਿਹਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੜਕਾਂ ਤੇ ਵੀ ਉਤਰ ਆਵਾਂਗੇ। ਇਹ ਬਿਆਨ ਜਿਹੜੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਦਿੱਤੇ ਜਾ ਰਹੇ ਨੇ, ਹੋਰ ਕੀ ਕਹਿਣਾ ਹੈ ਸੁਣਦੇ।
ਸਾਡੀ ਤਲਾਸ਼ੀ ਕਰਕੇ ਹਰੇਕ ਸਮਾਨ ਨੂੰ ਚੈੱਕ ਕਰਕੇ ਉਹ ਅੱਗੇ ਭੇਜਦੇ ਉਹਨਾਂ ਕੋਲ, ਤੇ ਫਿਰ ਇਹ ਸਮਾਨ ਜਾਂ ਤੇ ਫਿਰ ਉਹਨਾਂ ਆਪਣੇ ਆਪ ਉਹਨਾਂ ਰੱਖ ਕੇ ਜਾਂ ਉਹਨਾਂ ਨੂੰ ਬਦਨਾਮ ਕਰਨ ਦਾ ਕਰਕੇ ਕੋਈ ਇਹੋ ਜਿਹੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਹੋਰ ਉਹਨਾਂ ਕੋਲ ਸਮਾਨ ਪਹੁੰਚਣ ਦਾ ਸਾਨੂੰ ਤੇ ਕੋਈ ਜ਼ਰੀਆ ਲੱਗਦਾ ਨਹੀਂ ਵੀ ਕਿਹੜੇ ਕਿਸ ਤਰੀਕੇ ਨਾਲ ਪਹੁੰਚ ਗਿਆ, ਜਦੋਂ ਸਭ ਕੁਝ ਇਹਨਾਂ ਦੇ ਥਰੂ ਹੋ ਰਿਹਾ ਹੈ। ਜੀ ਇਹ ਤੇ ਜੇਲ੍ਹ ਪ੍ਰਸ਼ਾਸਨ ਨੂੰ।
ਜੇਲ੍ਹ ਪ੍ਰਸ਼ਾਸਨ ਦੇ ਉੱਪਰ ਐਕਸ਼ਨ ਲੈਣਾ ਚਾਹੀਦਾ ਵੀ ਜੇ ਉਹਨਾਂ ਕੋਲ ਕਿੱਦਾਂ ਪਹੁੰਚ ਗਏ ਉਹਨਾਂ ਕੋਲ ਸਮਾਨ। ਜੇ ਬਾਈ ਚਾਂਸ ਇਹ ਇਹਨਾਂ ਦੀ ਗੱਲ ਨੂੰ ਸੱਚ ਵੀ ਮੰਨ ਲਿਆ ਜਾਵੇ ਤੇ ਇਹ ਪ੍ਰਸ਼ਾਸਨ ਦੇ ਥਰੂ ਹੀ ਗਈ ਹੋਊਗੀ ਕੋਈ ਚੀਜ਼। ਪ੍ਰਸ਼ਾਸਨ ਨੇ ਆਪ ਰੱਖ ਕੇ ਉੱਥੇ ਉਹਨਾਂ ਕੋਲੋਂ, ਉਹਨਾਂ ਦੇ ਇੱਕ ਤੇ ਬਾਥਰੂਮਾਂ 'ਚ ਕੈਮਰੇ ਲਾਏ, ਉਹਨਾਂ ਦੀ ਪੂਰੀ ਸਿੱਕ ਚੈੱਕ ਕਰ ਰਹੇ ਆ, ਤੇ ਫਿਰ ਦੂਜੇ ਪਾਸੇ ਉਲਟਾ ਕਹਿ ਰਹੇ ਜੀ ਉਹਨਾਂ ਕੋਲ ਆਹ ਚੀਜ਼ਾਂ ਫੜੀਆਂ ਗਈਆਂ।
ਇਹਨਾਂ ਦੱਸਿਆ ਕਿ ਜਦੋਂ ਭਾਈ ਸਾਹਿਬ ਮਤਲਬ ਮੁਲਾਕਾਤ ਤੇ ਕੱਲ ਚੱਲੇ ਸੀ ਤੇ ਉੱਥੇ ਚਾਰ ਪੰਜ ਇਲੈਕਟ੍ਰੀਸ਼ਨ ਵਾਲੇ ਆਏ ਤੇ ਉਹਨਾਂ ਕੋਲ ਬਹੁਤ ਸਮਾਨ ਸੀ ਕਾਫੀ। ਤੇ ਭਾਈ ਸਾਹਿਬ ਨੇ ਪੁੱਛਿਆ ਵੀ ਤੁਸੀਂ ਕਿੱਧਰ ਆਏ ਜੇ? ਤੇ ਉਹਨਾਂ ਕਿਹਾ ਅਸੀਂ ਲਾਈਟ ਬਦਲਣ ਆਏ ਆ। ਭਾਈ ਸਾਹਿਬ ਨੇ ਕਿਹਾ ਲਾਈਟ ਤੇ ਇੱਕ ਜਣਾ ਬਦਲ ਸਕਦਾ, ਤੇ ਇਹ ਨਹੀਂ। ਤੇ ਉਹ ਮੁਲਾਕਾਤ ਤੇ ਚਲੇ ਗਏ। ਜਦੋਂ ਮੁਲਾਕਾਤ ਤੋਂ ਵਾਪਸ ਆਏ ਆ, ਉਦੋਂ ਉਹਨਾਂ ਨੂੰ ਮਤਲਬ ਸ਼ੱਕ ਮਹਿਸੂਸ ਹੋਇਆ ਤੇ ਉਹਨਾਂ ਆਪਣੇ ਕਮਰੇ ਦਾ ਵੇਖਿਆ ਤੇ ਉਹਨਾਂ ਨੂੰ ਰਿਕਾਰਡਿੰਗ ਵਾਲਾ ਕੈਮਰਾ ਮਿਲਿਆ ਵਾ। ਤੇ ਫਿਰ ਉਹਨਾਂ ਬਾਥਰੂਮ ਚੈੱਕ ਕੀਤਾ, ਬਾਥਰੂਮ 'ਚ ਵੀ ਉਹਨਾਂ ਨੂੰ ਕੈਮਰਾ ਮਿਲਿਆ। ਤੇ ਹੁਣ ਇਹ ਖਬਰਾਂ ਦੇਈ ਜਾਂਦੇ ਆ ਕਿ ਉੱਥੋਂ ਭਾਈ ਸਾਹਿਬ ਦੇ ਅੰਦਰੋਂ ਇੰਨਾ ਕੁਝ ਮਿਲ ਗਿਆ, ਮੋਬਾਈਲ ਮਿਲ ਗਿਆ, ਕੈਮਰਾ ਮਿਲ ਗਿਆ, ਪੈਨ ਡਰਾਈਵ ਮਿਲ ਗਈ। ਜਦੋਂ ਅਸੀਂ ਮੁਲਾਕਾਤ ਕਰਨ ਜਾਂਦੇ ਆ ਤੇ ਸਾਡੀ ਪੂਰੀ ਤਲਾਸ਼ੀ ਲੈ ਕੇ ਅੰਦਰ ਜਾਣ ਦਿੰਦੇ ਆ, ਸਾਡੇ ਪਰਸ ਵੀ ਬਾਹਰ ਰਖਾਉਂਦੇ ਆ। ਤੇ ਇਹ ਕੈਮਰੇ ਕਿਹਨੇ ਦਿੱਤੇ ਉਹਨਾਂ ਨੂੰ, ਕਿਹਨੇ ਦਿੱਤੇ ਫੋਨ ਇਹਨਾਂ ਨੂੰ? ਇਹਨਾਂ ਪ੍ਰਸ਼ਾਸਨ ਨੇ ਦਿੱਤੇ ਹੋਣਗੇ, ਜਿਹੜੇ ਇਹਨਾਂ ਨੇ ਫੜੇ ਇਹਨਾਂ ਨੇ ਦਿੱਤੇ ਹੋਣਗੇ ਤੇ ਇਹਨਾਂ ਫੜੇ। ਉੱਥੇ ਤੇ ਸੂਈ ਨਹੀਂ ਅੰਦਰ ਜਾਣ ਦਿੰਦੇ, ਖਾਲੀ ਅਸੀਂ ਕੁਛ ਸਮਾਨ ਦਿੰਦੇ, ਉਹ ਵੀ ਚੈੱਕ ਕਰਕੇ ਬਾਅਦ ਚ ਸਾਡੇ ਤੋਂ ਪਹੁੰਚਾਉਂਦੇ ਆ। ਇਹ ਹੁਣ ਮਤਲਬ ਐਨਐਸਏ ਖਤਮ ਹੋਣ ਵਾਲੀ, ਇਹ ਹੁਣ ਬਹਾਨਾ ਬਣਾਉਂਦੀ ਚਾਹੁੰਦੀ ਸਰਕਾਰ। ਤੇ ਸਰਕਾਰ ਨੂੰ ਸਾਡੀ ਇੱਕ ਖਾਸ ਤੌਰ ਤੇ ਅਪੀਲ ਆ ਵੀ ਜੇ ਤੇ ਇੱਕ ਦੋ ਦਿਨ ਚ ਇਹਨਾਂ ਨੇ ਨਹੀਂ ਫੈਸਲਾ ਕੀਤਾ ਤਾਂ ਅਸੀਂ ਸਾਰੇ ਇੱਥੇ ਵੀ ਸੜਕਾਂ ਰੋਕ ਕੇ ਭੁੱਖ ਹੜਤਾਲ ਤੇ ਬਵਾਂਗੇ।